ਹੁਣ ਉਸ ਤੋਂ ਬਾਅਦ ਮੈਂ ਕੋਰਟ ਦੇ ਵਿੱਚ ਗਿਆ ਤੇ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਮੇਰੇ ਪੱਖ ਦੇ ਵਿੱਚ ਆਰਡਰ ਦਿੱਤੇ ਨੇ। ਜੱਜ ਸਾਹਿਬ ਨੇ ਆਰਡਰ ਕੀਤੇ ਨੇ ਵੀ ਆਫਿਸ ਅਟੈਚ ਕੀਤਾ ਜਾਵੇ।
ਕਮਿਸ਼ਨਰ ਸਾਹਿਬ ਦੇ ਵਾਰੰਟ ਵੀ ਜਾਰੀ ਹੋਏ, ਉਹ ਤਮੀਲ ਨਹੀਂ ਹੋ ਸਕੇ ਔਰ ਬੈਲਫ ਨੂੰ ਭੇਜਿਆ ਹੈ ਇਹਨਾਂ ਦਾ ਆਫਿਸ ਅਟੈਚ ਕਰਨ ਵਾਸਤੇ ਔਰ ਜਿਹੜੀ ਹੈ ਫਰਨੀਚਰ ਇਹਨਾਂ ਦਾ ਅਟੈਚ ਕਰਨ।
ਲੁਧਿਆਣਾ ਦੇ ਰਹਿਣ ਵਾਲੇ ਅਮਨਦੀਪ ਸਿੰਘ ਨੂੰ ਆਰਮਜ਼ ਲਾਇਸੈਂਸ ਬਣਾ ਕੇ ਦੇਣ ਤੋਂ ਮਨਾ ਕਰਨ ਤੇ ਲੁਧਿਆਣਾ ਅਦਾਲਤ ਵੱਲੋਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਨੂੰ ਸੀਜ਼ ਕਰਨ ਦੇ ਹੁਕਮ ਦਿੱਤੇ ਨੇ। ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਨੇ ਸਾਲ 2012 ਵਿੱਚ ਆਰਮਜ਼ ਲਾਇਸੈਂਸ ਅਪਲਾਈ ਕੀਤਾ ਸੀ। ਪੁਲਿਸ ਵੱਲੋਂ ਮਨਾ ਕਰਨ ਤੋਂ ਬਾਅਦ ਉਸ ਨੇ ਸਾਲ 2014 ਵਿੱਚ ਅਦਾਲਤ ਵਿੱਚ ਕੇਸ ਦਰਜ ਕਰ ਦਿੱਤਾ ਸੀ, ਜਿਸ ਤੋਂ ਬਾਅਦ ਅਦਾਲਤ ਵੱਲੋਂ ਫੈਸਲਾ ਉਸ ਦੇ ਹੱਕ ਵਿੱਚ ਸੁਣਾ ਦਿੱਤਾ। ਪੁਲਿਸ ਵੱਲੋਂ ਸਹੀ ਜਵਾਬ ਨਾ ਦੇਣ ਤੇ ਅਦਾਲਤ ਵੱਲੋਂ ਕਮਿਸ਼ਨਰ ਦਫ਼ਤਰ ਦੀ ਜਗ੍ਹਾ ਸੀਜ਼ ਕਰਕੇ ਦਫ਼ਤਰ ਦਾ ਫਰਨੀਚਰ ਵੀ ਨਿਲਾਮ ਕੀਤਾ ਜਾ ਸਕਦਾ ਹੈ।
ਮਾਮਲਾ ਇਹ ਆਰਮਸ ਲਾਇਸੈਂਸ ਅਪਲਾਈ ਕੀਤਾ ਸੀਗਾ ਤੇ ਵਿਦਆਊਟ ਐਨੀ ਰੀਜ਼ਨ ਇਹਨਾਂ ਨੇ ਫਾਈਲ ਮੇਰੀ ਡਿਸਮਿਸ ਕਰਤੀ ਵੀ ਤੈਨੂੰ ਆਰਮਸ ਲਾਇਸੈਂਸ ਨਹੀਂ ਦੇਣਾ। ਤੇ ਉਹ ਹੁਣ ਉਸ ਤੋਂ ਬਾਅਦ ਮੈਂ ਕੋਰਟ ਦੇ ਵਿੱਚ ਗਿਆ ਤੇ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਮੇਰੇ ਪੱਖ ਦੇ ਵਿੱਚ ਆਰਡਰ ਦਿੱਤੇ ਨੇ ਵੀ ਮੈਨੂੰ ਆਰਮਸ ਲਾਇਸੈਂਸ ਮਿਲਣਾ ਚਾਹੀਦਾ। ਤੇ ਹੁਣ ਇੱਥੇ ਕਮਿਸ਼ਨਰ ਦਫ਼ਤਰ ਆਏ ਆ ਤੇ ਜਿਹੜੀ ਉਹਨਾਂ ਨੇ ਜੱਜ ਸਾਹਿਬ ਨੇ ਆਰਡਰ ਕੀਤੇ ਨੇ ਵੀ ਆਫਿਸ ਅਟੈਚ ਕੀਤਾ ਜਾਵੇ, ਤੇ ਉਹ ਇੱਥੇ ਨਾਲ ਵਕੀਲ ਸਾਹਿਬ ਮੇਰੇ ਨਾਲ ਨੇ ਤੇ ਉੱਥੇ ਕਮਿਸ਼ਨਰ ਸਾਹਿਬ ਆਫਿਸ ਬੈਠੇ ਆ ਤੇ ਉਹ ਮੀਟਿੰਗ ਚੱਲ ਰਹੀ ਆ ਉਹਨਾਂ ਦੀ, ਤੇ ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਅਸੀਂ। ਹੁਣ 12 ਤੋਂ ਬਾਅਦ 2014 ਦੇ ਵਿੱਚ ਜਦੋਂ ਕੇਸ ਲਾਇਆ ਸੀ, ਉਸ ਤੋਂ ਬਾਅਦ ਇਹ ਕਹਿਣ ਲੱਗੇ ਵੀ ਹਾਈ ਕੋਰਟ ਦੀਆਂ ਹਦਾਇਤਾਂ ਨੇ ਵੀ ਅਸੀਂ ਤੁਹਾਨੂੰ ਆਰਮਸ ਲਾਇਸੈਂਸ ਨਹੀਂ ਦੇਣਾ, ਜਦ ਕਿ ਇਹ ਨਹੀਂ ਦੱਸ ਸਕੇ ਵੀ ਕਿਹੜੀ ਹਦਾਇਤ 'ਤੇ ਮੈਂ ਖਰਾ ਨਹੀਂ ਉਤਰਦਾ। ਤੇ ਹੁਣ ਉਸ ਤੋਂ ਬਾਅਦ ਹੁਣ ਸਾਨੂੰ ਪਿਛਲੇ ਮਹੀਨੇ ਤਰੀਕ 'ਤੇ ਕਹਿ ਰਹੇ ਸੀ ਅਸੀਂ ਤੁਹਾਨੂੰ ਆਰਮਸ ਲਾਇਸੈਂਸ ਦੇ ਦੇਣਾ ਤੇ ਤੁਸੀਂ ਕੋਰਟ ਦੇ ਵਿੱਚ ਅਗਲੀ ਪੈਰਵਾਈ ਨਾ ਕਰੋ, ਤੇ ਹਜੇ ਤੱਕ ਇਹਨਾਂ ਨੇ ਕੁਛ ਨਹੀਂ ਕੀਤਾ। ਤੇ ਐਟ ਲਾਸਟ ਫਿਰ ਮੈਨੂੰ ਐਫੀਡੇਵਿਟ ਦੇਣਾ ਪਿਆ ਕਿ ਮੈਨੂੰ ਆਰਮਸ ਲਾਇਸੈਂਸ ਨਹੀਂ ਦੇ ਰਹੇ ਹੈਗੇ ਤੇ ਟਾਈਮ ਪਾਸ ਕਰ ਰਹੇ ਨੇ ਅੱਗੇ ਤੋਂ ਅੱਗੇ। ਤੇ ਫਿਰ ਮੈਂ ਨਿਊ ਆਰਡਰ ਲੈ ਕੇ ਆਇਆ ਆਪਣੇ ਵਕੀਲ ਸਾਹਿਬ ਦੇ ਥਰੂ ਵੀ ਆਫਿਸ ਤੇ ਨਾ ਅਟੈਚ ਕੀਤਾ ਜਾਵੇ। ਨਹੀਂ, RTI ਦੇ ਵਿੱਚ ਮੈਂ ਅਪਲਾਈ ਕੀਤਾ ਸੀ ਵੀ ਜਦੋਂ ਮੈਂ ਇੱਥੇ ਆਰਮਸ ਲਾਇਸੈਂਸ ਅਪਲਾਈ ਕੀਤਾ ਸੀ ਵੀ ਉਸ ਟੈਨਿਓਰ ਦੇ ਵਿੱਚ ਸਾਲ ਡੇਢ ਸਾਲ ਦੇ ਵਿੱਚ ਕਿੰਨੇ ਕਮਿਸ਼ਨਰ ਦਾ ਆਫਿਸ ਨੇ ਆਰਮਸ ਲਾਇਸੈਂਸ ਬਣਾਏ ਨੇ ਲੋਕਾਂ ਦੇ, ਤੇ ਉਹ ਕੁਛ 300 ਕੁਛ ਸੀਗੇ, 370 75 ਐਸਟੀਮੇਟ ਇੰਨਾ ਸੀਗਾ। ਤੇ ਮੈਂ ਵੀ ਜਦ ਇੰਨੇ ਬੰਦਿਆਂ ਦੇ ਬਣਾਏ ਨੇ ਤੇ ਮੈਨੂੰ ਇਹਨਾਂ ਨੇ ਇੱਕ ਸਿੰਪਲ ਜਿਹਾ ਇਹ ਰੀਜ਼ਨ ਦੱਸਤਾ ਵੀ
ਉਹਦੇ 'ਚ ਪਰਚੇ ਵਾਲੇ ਵੀ ਬੰਦੇ ਸੀ ਜਿਹੜੇ ਜਿਨ੍ਹਾਂ ਦੇ ਪਰਚੇ ਹੋਏ ਸੀ?
ਪਰਚੇ ਵਾਲੇ ਵੀ ਹੋਣਗੇ ਤੇ ਪਰਚੇ ਵਾਲੇ ਵੀ ਹੋਣਗੇ, ਕਾਫੀ ਬੰਦੇ ਹੋਣਗੇ, ਕ੍ਰਿਮੀਨਲ ਐਕਟੀਵਿਟੀ ਵਾਲੇ ਵੀ ਹੋਣਗੇ, ਜਦ ਕਿ ਮੇਰੇ ਤੇ ਅੱਜ ਤੱਕ ਕੋਈ ਕਦੇ ਕੇਸ ਨਹੀਂ, ਕਦੇ ਪਰਿਵਾਰ ਤੇ ਕਦੇ ਕੋਈ ਕ੍ਰਿਮੀਨਲ ਐਕਟੀਵਿਟੀ ਨਹੀਂ, ਕੋਈ ਕਦੇ FIR ਨਹੀਂ, ਆਲ ਪੰਜਾਬ ਆਲ ਇੰਡੀਆ ਦੇ ਵਿੱਚ। ਮੰਗ ਕਰਦੇ ਹਾਂ ਕਿ ਅਸਲਾ ਲਾਇਸੈਂਸ ਬਣਾਇਆ ਜਾਵੇ।
ਅਮਨਦੀਪ ਸਿੰਘ ਨੇ 2012 ਦੇ ਵਿੱਚ ਇੱਕ ਆਰਮਜ਼ ਲਾਇਸੈਂਸ ਅਪਲਾਈ ਕੀਤਾ ਸੀਗਾ।
ਤੇ ਉਹ ਕਮਿਸ਼ਨਰ ਆਫਿਸ ਨੇ ਇਹਨੂੰ ਮਨਾ ਕਰਤਾ ਲਾਇਸੈਂਸ ਦੇਣ ਨੂੰ। ਉਸ ਤੋਂ ਬਾਅਦ 2014 ਦੇ ਵਿੱਚ ਅਮਨਦੀਪ ਸਿੰਘ ਨੇ ਇੱਕ ਸਿਵਲ ਸੂਟ ਫਾਈਲ ਕੀਤਾ ਵੀ ਮੈਨੂੰ ਆਰਮਜ਼ ਲਾਇਸੈਂਸ ਇਸ਼ੂ ਕੀਤਾ ਜਾਵੇ। ਉਹ 21/10/2014 ਨੂੰ ਫਾਈਲ ਕੀਤਾ ਸੀ ਤੇ 21/7/2016 ਨੂੰ ਇਹ ਡਿਕਰੀ ਪਾਸ ਹੋ ਗਈ ਸੀ। ਉਸ ਤੋਂ ਬਾਅਦ ਇਹਨੇ ਐਗਜ਼ੀਕਿਊਸ਼ਨ ਲਾਈ। ਐਗਜ਼ੀਕਿਊਸ਼ਨ ਲਾਉਣ ਤੋਂ ਬਾਅਦ ਇਹਨਾਂ ਨੇ ਆਬਜੈਕਸ਼ਨ ਵਗੈਰਾ ਫਾਈਲ ਕੀਤੇ, ਉਹ ਇਹਨਾਂ ਦੇ ਡਿਸਮਿਸ ਹੋ ਗਏ। ਉਹ ਆਬਜੈਕਸ਼ਨ ਡਿਸਮਿਸ ਹੋਣ ਤੋਂ ਬਾਅਦ ਕਮਿਸ਼ਨਰ ਸਾਹਿਬ ਦੇ ਵਾਰੰਟ ਵੀ ਜਾਰੀ ਹੋਏ, ਉਹ ਤਮੀਲ ਨਹੀਂ ਹੋ ਸਕੇ। ਉਸ ਤੋਂ ਬਾਅਦ ਹੁਣ ਜਿਹੜਾ ਕਮਿਸ਼ਨਰ ਆਫਿਸ ਔਰ ਇਹਨਾਂ ਦੀ ਜਿਹੜੀ ਮੂਵੇਬਲ ਹੋਰ ਜਿਹੜਾ ਫਰਨੀਚਰ ਵਗੈਰਾ ਪ੍ਰਾਪਰਟੀ ਹੈ, ਉਹ ਨਾਲ ਅਟੈਚ ਕਰਨ ਵਾਸਤੇ ਅਸੀਂ ਐਪਲੀਕੇਸ਼ਨ ਦਿੱਤੀ ਹੈ। ਉਹ ਕੋਰਟ ਨੇ ਐਪਲੀਕੇਸ਼ਨ ਐਕਸੈਪਟ ਕਰ ਲਈ ਔਰ ਬੈਲਫ ਨੂੰ ਭੇਜਿਆ ਹੈ ਇਹਨਾਂ ਦਾ ਆਫਿਸ ਅਟੈਚ ਕਰਨ ਵਾਸਤੇ ਔਰ ਜਿਹੜੀ ਹੈ ਫਰਨੀਚਰ ਇਹਨਾਂ ਦਾ ਅਟੈਚ ਕਰਨ। ਹੁਣ 5/3 ਤਰੀਕ ਹੈ, ਬੈਲਫ ਨੇ ਆਪਣੀ ਰਿਪੋਰਟ ਦੇਣੀ ਹੈ ਕੋਰਟ ਦੇ ਵਿੱਚ ਜਾ ਕੇ, ਤੇ ਅਗਰ ਇਹ ਨਹੀਂ ਇਸ਼ੂ ਕਰਨਗੇ ਲਾਇਸੈਂਸ ਤਾਂ ਇਹਦੀ ਆਕਸ਼ਨ ਵਗੈਰਾ ਕਰੋ ਕੋਰਟ ਜੋ ਵੀ ਆ, ਜਾਂ ਤਾਲਾ ਲਗਾਉਣ ਦਾ ਆਰਡਰ ਕਰਦੀ ਆ, ਉਹ ਕੋਰਟ ਤੇ ਡਿਪੈਂਡ ਕਰਦਾ।
ਕਦੋਂ, ਕਿਹੜੇ ਜੱਜ ਸਾਹਿਬ ਨੇ ਆਰਡਰ ਕੀਤਾ?
ਇਹ ਜੱਜ ਸਾਹਿਬ ਹੈਗੇ ਆ ਮੈਡਮ ਸੁਮਿਤ ਸੱਭਰਵਾਲ।
ਮੰਗ ਕਰਦੇ ਹਾਂ ਕਿ ਅਸਲਾ ਲਾਇਸੈਂਸ ਬਣਾਇਆ ਜਾਵੇ।
ਲੁਧਿਆਣਾ ਤੋਂ ਸੰਜੀਵ ਸੂਦ ਦੀ ਰਿਪੋਰਟ।